ਜਿਹਦੇ ਵਿੱਚ ਤੁਸੀਂ ਨਾਅਰਾ ਲਾਉਂਦੇ ਸੀ ਮਜ਼ਦੂਰ ਕਿਸਾਨ ਏਕਤਾ, ਤੇ ਦਾਸ ਵੀ ਤਿੰਨ ਜਥੇਬੰਦੀਆਂ ਦੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ, ਜਥੇਦਾਰ ਬਾਬਾ ਰਾਜਾ ਸਿੰਘ ਤੇ ਜਥੇਦਾਰ ਨਰੈਣ ਸਿੰਘ ਦੇ ਨਾਲ ਉੱਥੇ ਜਿਹੜੀ ਆ ਅਗਵਾਈ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈ। ਉੱਥੇ ਨਾਅਰੇ ਲਾਉਂਦੇ ਆ, ਲੇਕਿਨ ਤੁਹਾਡਾ ਜਿਹੜਾ ਸਮਝੌਤਾ ਹੋਇਆ ਜਾਂ ਸਮਝੌਤਾ ਕੀਤਾ ਤੁਸੀਂ, ਉਹਦੇ ਤਹਿਤ ਤੁਸੀਂ ਜਦੋਂ ਮੁੜ ਕੇ ਆਏ ਆ ਤੇ ਨਾਅਰੇ ਇਕੱਲੇ ਕਿਸਾਨ ਯੂਨੀਅਨ ਰਹਿ ਗਈ। ਤੇ ਪੰਜਾਬ ਦੇ ਵਿੱਚ ਅੱਜ ਜਿਹੜੀ ਆ ਗੁੰਡਾਗਰਦੀ ਦੀ ਹੱਦ ਹੋ ਗਈ, ਉਹ ਵੀ ਜਿਹੜੀ ਭਾਰਤ ਦੀ ਕਿਤੇ ਸਭ ਤੋਂ ਵੱਡੀ ਜਥੇਬੰਦੀ ਉਗਰਾਹਾਂ, ਉਹਦਾ ਇੱਕ ਇੱਥੇ ਪਿੱਠੂ ਮਨਜੀਤ ਘਰਾਚੋਂ, ਜਿਹਨੇ ਸ਼ਰੇਆਮ ਵੀਡੀਓ ਪਾ ਕੇ ਇਹ ਦੱਸਿਆ ਵੀ ਦਲਿਤ ਸਮਾਜ ਦੀ ਲੱਜੂ ਨਹੀਂ ਹੈ। ਤੇ ਇੱਥੇ ਗੱਲ ਕੀਤੀ ਗਈ, ਰਾਜਨੀਤੀ ਗੱਲ ਨਾ ਕਰੋ। ਕਿਉਂ ਕਿਉਂ ਨਾ ਕਰੀਏ? ਸਮੇਂ ਦੀ ਸਰਕਾਰ ਜਿਹੜੀ ਹੈ, ਕੋਈ ਵੀ ਹੋਵੇ, ਤੁਹਾਡੇ ਤੇ ਹਮੇਸ਼ਾ ਹੀ ਜ਼ੁਲਮ ਕਰਦੀ ਆਈ ਹੈ ਤੇ ਜ਼ੁਲਮ ਕਰਦੀ ਰਹੇਗੀ। ਇਹ ਬਦਲਾਅ ਦੀ ਸਰਕਾਰ ਨੇ ਤੁਹਾਡੇ ਇਸ ਇਲਾਕੇ 'ਚ ਦੋ ਤਿੰਨ ਗੁੰਡਾਗਰਦੀਆਂ ਜਿਹੜੀਆਂ ਸਾਡੇ ਸਾਹਮਣੇ ਆਈਆਂ। ਵਿਸ਼ਵਦੀਪ ਫਾਜ਼ਿਲਕਾ ਅਗਰ ਸੱਚ ਬੋਲਦਾ ਸੀ ਤੇ ਸੱਚ ਬਰਦਾਸ਼ਤ ਨਹੀਂ ਹੋਇਆ। ਇਹ ਸਾਡੇ ਹਲਕਾ ਐਮਐਲਏ, ਜਿਹਦਾ ਨਾਮ ਸ਼ਾਇਦ ਉਹ ਕੰਬੋਜ ਕਰਕੇ, ਗੋਲਡੀ ਕੰਬੋਜ, ਉਹਨੇ ਗੁੰਡਿਆਂ ਦੇ ਨਾਲੇ ਕੁੱਟਿਆਂ ਨਾਲੇ ਪਰਚਾ ਦਰਜ ਕਰਾਇਆ। ਜਿਸ ਦਿਨ ਪਰਚਾ ਕੈਂਸਲ ਕਰਾਉਣ ਲਈ ਗਏ ਆ ਤੇ ਉੱਥੇ ਦਾ ਇੱਕ ਐਸਪੀ ਉਹ ਵਰਕ ਮਾਰ ਬੈਠਾ, ਉਹਨੂੰ ਪਤਾ ਨਹੀਂ ਸੀ ਮੋਹਰੇ ਕਿਹੜਾ ਕਰ ਪਾਸਾ ਹੈ। ਮੈਂ ਕਿਹਾ ਇਸ ਦਾ ਪਰਚਾ ਕਿਉਂ ਕਰਾਇਆ ਤੂੰ? ਉਹਨਾਂ ਦੇ ਇਸ਼ਾਰੇ ਨਹੀਂ ਕਰਦਾ। ਨਾਲ ਹੀ ਐਸਐਸਪੀ ਨੇ ਮਤਲਬ ਗੱਲ ਉਹਦੀ ਲੈ ਕੇ ਬੰਦ ਕਰ ਦਿੱਤੀ, ਉਹ ਪਰਚਾ ਕੈਂਸਲ ਕਰਵਾਇਆ। ਤੇ ਅੱਜ ਇਸ ਗੱਲ ਦਾ ਪਤਾ ਲੱਗਿਆ, ਉਹ ਸ਼ਰੇਆਮ ਵੀਡੀਓ ਪਾਈ ਹੈ, ਉਹ ਕਿਸੇ ਨੂੰ ਐਵੀਡੈਂਸ ਦੀ ਜ਼ਰੂਰਤ ਨਹੀਂ ਹੈ। ਜੇ ਇਸੇ ਤਰ੍ਹਾਂ ਗੁੰਡਾਗਰਦੀ ਚੱਲਦੀ ਰਹੀ ਤੇ ਖਾਲਸਾਈ ਫੌਜਾਂ ਜਿਹੜੀਆਂ ਆਪਣਾ ਰੂਪ ਧਾਰਨ ਕਰਨਗੀਆਂ। ਤੇ ਸਾਡੇ ਜਥੇਦਾਰਾਂ ਵੱਲੋਂ, ਖਾਸ ਕਰ ਬਾਬਾ ਬੇਟਾ ਸਿੰਘ ਜੀ ਸੋਢੀ ਸਾਹਿਬ, ਬਾਬਾ ਬਲਦੇਵ ਸਿੰਘ ਜੀ ਬੱਲਾ, ਬਾਬਾ ਕੁਲਵਿੰਦਰ ਸਿੰਘ ਜੀ ਤੇ ਹੋਰ ਸਾਡੇ ਜਿਹੜੇ ਜਥੇਦਾਰ ਹੈ, ਉਹਨਾਂ ਸਾਰਿਆਂ ਨੇ ਇੱਕ ਗੁਰਮਤਾ ਕਰਕੇ ਇੱਕੋ ਗੱਲ ਤੇ ਖੜੇ ਆ ਵੀ ਅਸੀਂ ਆਪਣੇ ਸਮਾਜ ਦੇ ਨਾਲ ਖੜੇ ਆ, ਅਸੀਂ ਗੁੰਡਾਗਰਦੀ ਜਿਹੜੀ ਉਹ ਚੱਲਣ ਨਹੀਂ ਦੇਵਾਂਗੇ। ਇਹ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਸ਼ਹਿਰ ਹੈ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਗੁੰਡਿਆਂ ਤੇ ਨੱਥ ਪਾ, ਕਿਉਂਕਿ ਸ਼ਹਿਰ ਵੀ ਕੋਈ ਦੇ ਰਿਹਾ। ਤੂੰ ਕਿਸਾਨ ਜਥੇਬੰਦੀਆਂ ਧਰਨਾ ਲਾਉਂਦੀਆਂ ਤੇ ਤੂੰ ਕਹਿੰਦਾ ਮੈਂ ਵੀ ਕਿਸਾਨਾਂ ਦਾ ਬੰਦਿਆਂ, ਤੁਹਾਨੂੰ ਧਰਨੇ ਲਾਉਣ ਦੀ ਜ਼ਰੂਰਤ ਨਹੀਂ। ਲੇਕਿਨ ਸਾਡੀਆਂ ਮਜ਼ਦੂਰ ਜਥੇਬੰਦੀਆਂ ਨੂੰ ਤੂੰ ਲਾਰੇ ਲਾ ਕੇ ਕਈ ਵਾਰੀ ਟਾਈਮ ਆ ਸਰਦਾਰ ਭਗਵੰਤ ਸਿੰਘ ਜੀ ਸਮਾਉ ਸਾਹਿਬ ਬੈਠੇ ਆ, ਕੁਲਦੀਪ ਸਿੰਘ ਜੀ ਸਰਦੂਲਗੜ੍ਹ, ਹੋਰ ਸਾਡੇ ਸਾਥੀ, ਸਾਡੇ ਜਿਹੜੇ ਪੇਂਡੂ ਮਜ਼ਦੂਰ ਯੂਨੀਅਨ ਦੇ ਸਾਥੀ ਆ, ਉਹਨਾਂ ਨੇ ਟਾਈਮ ਮੰਗਿਆ, ਉਹ ਟਾਈਮ ਰੱਖ ਕੇ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ। ਇੱਥੇ ਕੀ ਗੱਲ ਨੂੰ ਸਮਝ ਗਏ ਕਿ ਬਦਲਾਅ ਦੀ ਸਰਕਾਰ ਸਾਡੀ ਹੈ? ਨਹੀਂ, ਉਹ ਇੱਕ ਕਹਾਵਤ ਜਿਹੀ ਹੁੰਦੀ ਹੈ ਵੀ ਬੱਬੂ ਕਿਹੜਾ, ਉਹ ਤੁਹਾਨੂੰ ਫਗਵਾਂ ਦੇ ਵਿੱਚ ਵੀ ਗਿਣਿਆ ਨਹੀਂ ਜਾਂਦਾ। ਇਹਦੇ ਕਾਰਨ ਕੀ ਹੈ? ਕਾਰਨ ਲੱਭਣੇ ਪੈਣੇ। ਮੈਂ ਇੱਕ ਛੋਟੇ ਜਿਹੀ ਸ਼ੇਰ ਦੇ ਵਿੱਚ ਤੁਹਾਨੂੰ ਗੱਲ ਕਰੂੰਗਾ, ਸਮਝ ਪੈ ਜਾਣੀ ਚਾਹੀਦੀ ਤੁਹਾਨੂੰ। ਯੁੱਗ ਬੀਤ ਗਏ, ਸਦੀਆਂ ਬੀਤ ਗਈਆਂ, ਹਾਲੇ ਤੱਕ ਨਾ ਆਈ ਵਿਚਾਰ ਤੈਨੂੰ। ਉਹ ਜਦੋਂ ਤੇਰੀ ਕੁਰਬਾਨੀ ਦੀ ਲੋੜ ਹੁੰਦੀ, ਉਦੋਂ ਦੂਸਰੇ ਕਰਨ ਪਿਆਰ ਤੈਨੂੰ। ਤੇਰੇ ਖੂਨ ਦਾ ਮੁੱਲ ਨਾ ਪਾਉ ਕਦੀ, ਉਹ ਰਹੇ ਵਿਕਦੇ ਸ਼ਰੇ ਬਾਜ਼ਾਰ ਤੈਨੂੰ। ਉਹ ਰਗੜ ਜਿਹਨਾਂ ਦੇ ਵਾਸਤੇ ਰੱਤ ਨੇ, ਆਖਰ ਕਹਿੰਦੇ ਨੇ ਚੂਹੇ ਚ ਨਿਆਰ ਤੇ। ਕਿੱਥੇ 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 ਕੁਰਬਾਨੀ ਅਸੀਂ ਨਹੀਂ ਕੀਤੀ, ਦੇਸ਼ ਤੋਂ ਅੰਦਰ ਅਣਖ ਦੀ ਉਹ ਥਾਂ ਦੱਸੋ। ਕਿਹੜਾ ਲੜਦਾ ਮੈਦਾਨ ਚੋਂ ਭੱਜ ਆਇਆ, ਉਹ ਦਲਿਤ ਸੂਰਮੇ ਦਾ ਕੋਈ ਨਾਂ ਦੱਸੋ। ਸਾਡੇ ਗਲੋਂ ਗੁਲਾਮੀ ਨਹੀਂ ਲੱਥੀ, ਸਾਡੀ ਬੇਵਫਾਈ ਜਾਂ ਗੁਨਾਹ ਦੱਸੋ। ਉਹ ਕਿਹੜੇ ਬੁੱਧ ਨੂੰ ਰਾਗ ਦਾ ਜਨਮ ਦਿੱਤਾ, ਝਾੜੂ ਫੇਰਦੀ ਘਾਹ ਦੀ ਕੋਈ ਥਾਂ ਦੱਸੋ। ਅਸੀਂ ਲੋਕਾਂ ਲਈ ਲੜਦੇ ਰਹੇ, ਇਹਨਾਂ ਲਈ ਲੜਦੇ ਰਹੇ, ਤੇ ਅੱਜ ਸਮਾਂ, ਇਹ ਸਮਾਂ ਮੰਗ ਕਰਦਾ ਕਿ ਧਰਤੀ ਦੇ ਰੀਂਗਦੇ ਕੀੜਿਆਂ ਵਾਂਗ ਨਾ ਜੀਵੀਏ, ਉੜਿਆ ਜਾਏ ਚੜਿਆ ਜਾਏ ਉੜਦਿਆਂ ਬਾਜਾਂ ਮਗਰ। ਕਿਸੇ ਕਵੀ ਨੇ ਇਹ ਗੱਲ ਲਿਖੀ ਹੈ ਤੇ ਸਾਨੂੰ ਅੱਜ ਇਕੱਠੇ ਹੋਣਾ ਪੈਣਾ। ਤੇ ਮੈਂ ਐਕਸ਼ਨ ਕਮੇਟੀ ਨੂੰ ਵਿਸ਼ਵਾਸ ਦਿਵਾਉਣਾ ਵੀ ਸਾਡੀਆਂ ਜਿੰਨੀਆਂ ਵੀ ਰੰਗਰੇਟਾ ਪੰਥ ਦੀਆਂ ਜਥੇਬੰਦੀਆਂ, ਉਹ ਤੁਹਾਡੇ ਨਾਲ ਨੇ। ਬਹੁਤ ਸਾਰੇ ਸਾਥੀਆਂ ਦੇ ਇੱਥੇ ਸੁਣੇ ਆ, ਭਾਵੇਂ ਮੈਂ ਲੇਟ ਆਇਆ, ਮੈਂ ਸੌਰੀ ਮੰਗਦਾ ਸਾਰੇ ਹਾਊਸ ਤੋਂ, ਕਿਉਂਕਿ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਸੀਗੀਆਂ ਜਿਹੜੀਆਂ ਵਿੱਚੋਂ ਛੱਡ ਕੇ ਵੀ ਆਉਣੀਆਂ ਪਈਆਂ ਤੇ ਇੱਥੇ ਲੱਭਦੇ ਲੱਭਦੇ ਵੀ ਥੋੜਾ ਲੇਟ ਹੋ ਗਏ, ਕਿਉਂਕਿ ਮੈਂ ਉਹ ਲੀਡਰ ਨੂੰ ਤਾਂ ਕਹੂੰਗਾ ਨਹੀਂ, ਮੈਂ ਲੀਡਰ ਨਹੀਂ ਹੈ, ਮੈਂ ਇੱਕ ਸਮਾਜ ਦਾ ਸੇਵਾਦਾਰ ਹਾਂ ਤੇ ਸਮਾਜ ਦੇ ਸੇਵਾਦਾਰ ਹਮੇਸ਼ਾ ਹੀ ਪਹਿਲਾਂ ਪਹੁੰਚਦੇ ਆ, ਲੇਕਿਨ ਅੱਜ ਲੇਟ ਹੋਇਆ, ਮੈਂ ਸੌਰੀ ਮੰਗਦਾ। ਤਾਂ ਮੇਰੀ ਗੱਲ ਦਾ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ ਤਾਂ ਚੰਗੀ ਗੱਲ ਆ, ਕਸੂਰ ਤੁਹਾਡੇ ਵਿੱਚ ਆਪਣੇ 'ਚ ਵੀ ਹੈ। ਤੁਸੀਂ ਇਕੱਠੇ ਨਹੀਂ ਹੋਣਾ, ਤੁਸੀਂ ਵੋਟਾਂ ਦੇ ਵਿੱਚ ਆਪਣੇ ਬੰਦਿਆਂ ਨੂੰ ਨਹੀਂ ਪਹਿਚਾਣਦੇ, ਤੁਸੀਂ ਚਾਚੇ ਦੇ ਕਹਿਣ ਤੇ ਵੋਟਾਂ ਪਾਉਂਦੇ ਹੋ ਤੇ ਤੁਹਾਨੂੰ ਫਿਰ ਕੁੱਟਦੇ ਵੀ ਆ ਤੇ ਲੁੱਟਦੇ ਵੀ ਆ। ਤੇ ਇਸ ਤਰ੍ਹਾਂ ਦੇ ਗੁੰਡੇ ਜਿਹੜੇ ਆ, ਮੈਂ ਦਾਅਵਾ ਕਰਦਾ, ਮੈਂ ਦੋਸਤ ਨੂੰ ਭੇਜ ਦਿੰਦਾ, ਜੇ ਸ਼ਾਮ ਤੱਕ ਸੁਧਾਰ ਕੇ ਨਾ ਲੈ ਆਉਣਗੇ ਤਾਂ। ਲੇਕਿਨ ਅਸੀਂ ਜਾਬਤੇ 'ਚ ਰਹਿਣਾ ਚਾਹੁੰਦੇ ਹਾਂ, ਅਸੀਂ ਕਾਨੂੰਨ 'ਚ ਰਹਿਣਾ ਚਾਹੁੰਦੇ ਹਾਂ, ਅਸੀਂ ਸੰਵਿਧਾਨ 'ਚ ਰਹਿਣਾ ਚਾਹੁੰਦੇ ਹਾਂ। ਲੇਕਿਨ ਇੱਕ ਭਗਤ ਸਿੰਘ ਦੀ ਕੋਟੇਸ਼ਨ ਹੈ। ਭਗਤ ਸਿੰਘ ਕਹਿੰਦਾ, ਜੇ ਕਾਨੂੰਨ ਲੋਕਾਂ ਨੂੰ ਆਪਣੇ ਹੱਥ ਵਿੱਚ ਨਾ ਲੈ ਸਕੇ ਤਾਂ ਲੋਕ ਕਾਨੂੰਨ ਨੂੰ ਹੱਥ ਵਿੱਚ ਲੈ ਲੈਂਦੇ। ਕਿਤੇ ਇਸ ਸਮੇਂ ਤੇ ਸਾਨੂੰ ਮਜਬੂਰ ਨਾ ਕੀਤਾ ਜਾਵੇ। ਸੀਆਈਡੀ ਵਾਲੇ ਵੀ ਆਏ ਹੋਣਗੇ ਲਾਜ਼ਮੀ, ਕਿਉਂਕਿ ਸੀਐਮ ਦਾ ਸ਼ਹਿਰ ਆ, ਤੇ ਇਹ ਗੱਲ ਜਿਹੜੀ ਆ ਸਾਡੀ ਪਹੁੰਚਾ ਦਿੱਤੀ ਜਾਵੇ। ਕਤਾਰਬੰਦੀ ਜਿਹੜੀ ਆ ਉਹ ਤੁਹਾਡੇ ਵੱਲੋਂ ਹੋਣੀ ਹੈ। ਸਾਡੇ ਲੋਕਾਂ ਤੇ ਦੋਸ਼ ਲਾਇਆ ਜਾਂਦਾ, ਜਾਤੀ ਪਾਤ ਦੀ ਗੱਲ ਕਰਦੇ ਆ, ਲੇਕਿਨ ਜਾਤੀ ਪਾਤ ਦਾ ਧੌਣ ਚ ਕੀਲਾ ਤੁਹਾਡੇ ਅੜਿਆ ਹੋਇਆ, ਘੱਟੋ ਘੱਟ ਸਾਡੇ ਨਹੀਂ। ਚਾਹੇ ਉਹ ਸਿੱਖ ਪੰਥ ਦੀ ਗੱਲ ਹੋਵੇ ਤਾਂ ਤੁਸੀਂ ਬਾਟਿਆਂ ਦੀ ਅਲੱਗ ਅਲੱਗ ਗੱਲ ਕਰਦੇ ਹੋ, ਹੋਰ ਬਹੁਤ ਸਾਰੀਆਂ ਏਦਾਂ ਦੀਆਂ ਗੱਲਾਂ ਕਰਦੇ ਹੋ। ਇਹ ਹੁਣ ਬਰਦਾਸ਼ਤ ਨਹੀਂ ਹੋਣੀਆਂ, ਕਿਉਂਕਿ ਅਸੀਂ ਸਿਰ ਦੇ ਕੇ ਸਰਦਾਰੀਆਂ ਲਈਆਂ ਤੇ ਜਿਨ੍ਹਾਂ ਨੇ ਪ੍ਰਸ਼ਾਦ ਦੇ ਵਿੱਚ ਸਰਦਾਰੀਆਂ ਲਈਆਂ, ਉਹ ਅੱਜ ਧਰਮ ਦੇ ਠੇਕੇਦਾਰ ਬਣ ਕੇ ਉਹ ਸਾਨੂੰ ਮਤਲਬ ਜਿਹੜੇ ਆ ਮੱਤਾਂ ਦੇਣ ਡਏ ਆ। ਇਹ ਹੁਣ ਬਹੁਤਾ ਚਿਰ ਨਹੀਂ ਚੱਲਣੀਆਂ। ਸੋ ਇਸ ਕਰਕੇ ਤੁਸੀਂ ਵੀ ਵੀਰੋ ਇਕੱਠੇ ਹੋਵੋ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਕੌੜਾ ਸੱਚ ਬੋਲਣ ਦੀ ਆਦਤ ਹੈ ਵੀ ਜੇ ਕਿਸੇ ਨੂੰ ਗੱਲ ਦਾ ਗੁੱਸਾ ਵੀ ਲੱਗਾ ਹੋਵੇ ਤਾਂ ਚੰਗੀ ਗੱਲ ਹੈ, ਜਾ ਕੇ ਤੁਸੀਂ ਮੰਜੇ ਤੇ ਸਵਾਲ ਕੱਢੋਗੇ ਵੀ ਇੱਕ ਨਿਹੰਗ ਆਇਆ ਸੀ, ਉਹ ਗੱਲਾਂ ਇਦਾਂ ਦੀਆਂ ਕਰਕੇ ਗਿਆ। ਬੇਹੱਦ ਕੌੜਾ ਲੱਗਣ ਵਾਲਾ ਸੱਚ ਮੈਂ ਕੋਠੇ ਚੜ੍ਹ ਕੇ ਵੀ ਕਹੂੰਗਾ, ਅੰਦਰ ਵੜ ਕੇ ਵੀ ਕਹੂੰਗਾ। ਸਮੇਂ ਦੀ ਚਾਲ ਸਿਆਸਤ ਦੀ ਖੇਡ ਅੰਦਰ ਮੈਂ ਜਿੱਤ ਕੇ ਵੀ ਕਹੂੰਗਾ, ਮੈਂ ਹਾਰ ਕੇ ਵੀ ਕਹੂੰਗਾ। ਅੰਤ ਜ਼ੁਲਮ ਦੇ ਘੁੰਮਣ ਘੇਰ ਅੰਦਰ ਮੈਂ ਡੁੱਬ ਕੇ ਵੀ ਕਹੂੰਗਾ, ਮੈਂ ਤਰ ਕੇ ਵੀ ਕਹੂੰਗਾ। ਉਹ ਮੈਨੂੰ ਸੱਚ ਕਹਿਣ ਦੀ ਆਦਤ ਹੈ ਰਾਵਤ। ਮੈਂ ਜੀ ਕੇ ਵੀ ਕਹੂੰਗਾ, ਮੈਂ ਮਰ ਕੇ ਵੀ ਕਹੂੰਗਾ, ਮੈਂ ਜੀ ਕੇ ਵੀ ਕਹੂੰਗਾ, ਮੈਂ ਮਰ ਕੇ ਵੀ ਕਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।